transit ਰਾਹੀਂ ਆਉਣਾ-ਜਾਣਾ ਹੈਂਡੀ-ਕਾਰਡ। ਜੇ ਤੁਸੀਂ ਮੈਟਰੋ vancouver ਦੇ ਵਸਨੀਕ ਹੋ ਅਤੇ ਤੁਸੀਂ ਪੱਕੇ ਤੌਰ ਤੇ ਅਪਾਹਜ ਹੋ ਅਤੇ ਤੁਹਾਨੂੰ transit ਦੀ ਵਰਤੋਂ ਸਮੇਂ ਸਹਾਇਤਾ ਦੀ ਲੋੜ ਪੈਂਦੀ ਹੈ, ਤੁਸੀਂ ਹੈਂਡੀ-ਕਾਰਡ ਦੀ ਵਰਤੋਂ ਕਰ ਸਕਦੇ ਹੋ, ਜਿਸ ਨਾਲ ਤੁਸੀਂ ਰਿਆਇਤੀ ਕਿਰਾਏ ਤੇ ਸਫ਼ਰ ਕਰ ਸਕਦੇ ਹੋ। ਹੈਂਡੀ-ਕਾਰਡ ਤੁਹਾਡੇ ਨਾਲ ਜਾਣ ਵਾਲੇ ਸਹਾਇਕ ਨੂੰ ਮੁਫਤ ਤੁਹਾਡੇ ਨਾਲ ਸਫ਼ਰ ਕਰਨ ਦੀ ਆਗਿਆ ਦਿੰਦਾ ਹੈ। ਯਕੀਨੀ ਬਣਾਓ ਕਿ ਤੁਸੀਂ ਜਾਂ ਤੁਹਾਡਾ ਸਹਾਇਕ ਸਫ਼ਰ ਕਰਦੇ ਸਮੇਂ ਹਰ ਵਕਤ ਆਪਣੇ ਕੋਲ ਹੈਂਡੀ-ਕਾਰਡ ਰੱਖਣ। ਹੈਂਡੀ-ਕਾਰਡ ਵਾਲੇ ਗਾਹਕ ਟੈਕਸੀ ਸੇਵਰਜ਼ ਲਈ ਵੀ ਯੋਗ ਹਨ, ਜੋ ਕਿ ਲੋਕਲ ਟੈਕਸੀਆਂ ਦੇ ਕਿਰਾਏ ਤੇ ਛੋਟ ਵਾਲੇ ਵਾਊਚਰ ਦਿੰਦੇ ਹਨ। ਹੈਂਡੀ-ਕਾਰਡ ਅਪਲਾਈ ਕਰਨ ਲਈ ਤੁਸੀਂ translink dot C A ਤੇ ਅਰਜ਼ੀ ਭਰ ਸਕਦੇ ਹੋ ਅਤੇ ਇਸ ਨੂੰ ਡਾਕਟਰ ਜਾਂ ਕਿਸੇ ਹੋਰ ਮੈਡੀਕਲ ਪੇਸ਼ਾਵਰ ਤੋਂ ਤਸਦੀਕ ਕਰਵਾਓ। ਮੈਟਰੋ vancouver ਵਿੱਚ ਆਉਣ-ਜਾਣ ਲਈ ਹੈਂਡੀ-ਕਾਰਡ ਪ੍ਰੋਗਰਾਮ ਨੂੰ ਤੁਹਾਡੀ ਮਦਦ ਕਰਨ ਦਿਓ।